ਸਰ ਜੀ ਇਹ ਜਿਹੜੀ ਆਪਣਾ ਅੱਜ ਫੇਰ ਤੁਸੀਂ 13 ਲੱਖ ਦੀ ਜਿਹੜੀ ਡਰੱਗ ਮਨੀ ਫੜੀ ਹੈ ਇਹਦੇ ਬਾਰੇ ਜਾਣਕਾਰੀ ਦਿਓ ਸਰ ਇਹ ਕਸ਼ ਮਨੀ ਨਹੀਂ ਜੀ ਕੈਸ਼ ਲੇ ਕੇ ਗੱਲੇ ਸੀਗੇ ਇਹਨਾਂ ਦੇ ਚਰਕੀ ਦਾ ਜਿਹੜੇ ਤਿੰਨ ਬੰਦੇ ਸੀ ਕੱਟੀ ਸੀ ਪੱਲੀ ਤੋਂ ਕੱਟੀ ਸੀ ਇਹ ਕਿੱਥੇ ਦੇ ਕਿਵੇਂ ਜੀ ਚਰਕੀ ਦਾ ਤਿੰਨ ਲੋਕਾਂ ਨੇ ਹਰੇ ਸੀ ਪੈਸੇ ਲੈ ਕੇ ਇਹ ਕਿੱਥੇ ਫੜੇ ਨੇ ਜੀ ਆਪਾਂ ਨੇ ਨਾਕਾ ਬੰਦੀ ਜਾਂ ਕਿੱਥੇ ਨਾਕਾ ਬੰਦੀ ਤਰਕੀ ਸੀ ਮੈਂ ਤਾਂ ਅਗੜ 25 ਦੇ ਅੱਗੇ ਅੱਛਾ ਜੀ ਕਿੰਨੇ ਬੰਦੇ ਸੀਗੇ ਜੀ ਤਿੰਨ ਬੰਦੇ ਸੀਗੇ ਗੱਡੀ 'ਚ ਤੁਹਾਨੂੰ ਕੈਸ਼ ਮਿਲਿਆ ਇਹ ਕਿੱਥੋਂ ਦੇ ਰਹਿਣ ਵਾਲੇ ਨੇ ਚਰਕੀ ਦੇ ਹਰਿਆਣਾ ਦੇ ਚਲਦੀ ਰਹੇਗਾ ਠੀਕ ਹੈ ਜੀ ਆਪਣਾ ਇਹ ਉਹਨਾਂ ਦੇ ਕੀ ਕਾਰਵਾਈ ਦੇ ਕਿਵੇਂ ਹੁਣ ਤੁਹਾਡੇ ਵੱਲੋਂ ਕੀ ਕੀਤੀ ਸੀ ਮੁਕਤ ਇਨਕਮ ਟੈਕਸ ਵਾਲੇ ਸਾਥ ਲੈ ਸੀ ਉਹ ਪ੍ਰੋਬਲਮ ਹੀ ਦੇ ਸੀ ਕਿ ਪੈਸੇ ਕਿੱਥੋਂ ਲਗਾਏ ਕਿੱਥੇ ਅੱਛਾ ਜੀ ਪਹਿਲਾਂ ਕੋਈ ਉਹਨਾਂ ਦੇ ਕੋਈ ਜੇ ਪਹਿਲਾਂ ਲੱਗਿਆ ਹੋਇਆ ਕੋਈ ਜੇ ਕ੍ਰਾਈਮ ਦਾ ਪਹਿਲਾਂ ਕੋਈ ਗੱਲਬਾਤ ਉਹਨਾਂ ਨੂੰ ਹੁਣ ਤੁਸੀਂ ਕਿਵੇਂ ਮਤਲਬ ਜੱਜ ਛੱਡਤਾ ਜਾਂ ਕਿਵੇਂ ਗ੍ਰਿਫਤਾਰ ਅਸੀਂ ਇਨਕਮ ਟੈਕਸ ਨਾਲ ਸਮਾਦੇ ਸੀ ਉਹਨਾਂ ਨੂੰ ਨੋਟਿਸ ਦਿੱਤਾ ਰਣ ਮੰਡੇਰਾ ਅੱਛਾ ਵੀ ਜਵਾਬ ਦੇ ਮੰਗੀ ਇਹਨਾਂ ਨੇ ਜਵਾਬ ਦੇ ਤੁਸੀਂ ਮੰਡਾ ਦਾ ਕਲੀਅਰ ਕਰੋਗੇ ਜੁੜੇ ਪਾਸੇ ਜਿਹੜੇ ਇਹ 13 ਲੱਖ ਮਨੀ ਹੈ ਜੀ ਇਹ ਕਿੰਨੇ ਕਿੰਨੇ ਦੇ ਨੋਟ ਨੇ 500 500 ਸਾਰੇ ਜੀ ਚੰਦਵਾ